ਹਾਂਜੀ, ਕੀ ਨਾਂ ਜੀ ਤੁਹਾਡਾ?
ਪਵਨ ਕੁਮਾਰ ਜੀ।
ਪਵਨ ਜੀ, ਕੀ ਮਾਮਲਾ ਆਇਆ ਤੁਹਾਡੇ ਘਰ ਦੇ ਵਿੱਚ?
ਕੋਈ ਕੱਲ੍ਹ ਇੱਕ ਕੋਈ ਅਣਪਛਾਤਾ ਬੰਦਾ ਆਇਆ ਵਾ ਜੀ, ਉਹਨੇ ਦਰਵਾਜ਼ਾ ਖੜਕਾਇਆ ਤੇ ਬੇਟੀ ਨੇ ਗੇਟ ਖੋਲ੍ਹਿਆ। ਬੇਟੀ ਨੇ ਗੇਟ ਖੋਲ੍ਹਿਆ, ਉਹਨੇ ਪੁੱਛਿਆ ਪਾਪਾ ਕਿੱਥੇ ਆ? ਪਹਿਲਾਂ ਉਹ ਆਉਣ ਤੋਂ ਪਹਿਲਾਂ ਪਿਛਲੇ ਇੱਕ ਘਰ ਤੋਂ ਉਹਨੇ ਪੁੱਛਿਆ ਪਵਨ ਸੁਨਿਆਰੇ ਦਾ ਘਰ ਕਿਹੜਾ? ਉਹਨਾਂ ਕਿਹਾ ਅਗਲਾ ਵਾ। ਉਹ ਬੇਟੀ ਨੇ ਜਦੋਂ ਗੇਟ ਖੋਲ੍ਹਿਆ, ਉਹਨੇ ਕਿਹਾ ਤੇਰੇ ਪਾਪਾ ਨੇ ਮੈਨੂੰ ਬੁਲਾਇਆ ਵਾ, ਕਿੱਥੇ ਨੇ ਉਹ? ਉਹ ਕਹਿੰਦੀ ਦੁਕਾਨ ਤੇ, ਉੱਥੇ ਮਿਲੋ।
ਕਿਉਂਕਿ ਪਹਿਲਾਂ ਜਾਣਦਾ ਸੀ ਤੁਹਾਨੂੰ?
ਮੈਨੂੰ ਨਹੀਂ ਜੀ ਪਤਾ। ਇਹ ਤੇ ਹੁਣ ਨਾਮ ਲਿਆ ਉਹਨੇ ਪਿਛਲੇ, ਸਾਡੇ ਤੋਂ ਪਿਛਲੇ ਘਰ 'ਚ ਕਿਸੇ ਕੋਲ। ਉਹਨੇ ਬੇਟੀ ਨੇ ਕਿਹਾ ਮੈਨੂੰ ਨਹੀਂ ਪ- ਤੁਸੀਂ ਹੁਣ ਦੁਕਾਨ ਤੇ ਚਲ ਜਾਓ। ਕਹਿੰਦਾ ਫੋਨ ਕਰ ਲੈ, ਮੈਨੂੰ ਉਹਨਾਂ ਨੇ ਘਰ ਬੁਲਾਇਆ। ਬੇਟੀ ਅੰਦਰ ਆਈ ਹੈ ਫੋਨ ਲੈਣ ਵਾਸਤੇ ਤੇ ਉਹ ਗੇਟ ਬੰਦ ਕਰਕੇ ਮਗਰ ਹੀ ਆ ਗਿਆ। ਲੇਕਿਨ ਇਹਨੇ ਦੇਖ ਲਿਆ ਕਿ ਉਹਨੇ ਪਿ- ਗੇਟ ਬੰਦ ਕਰਦਾ ਪਿਆ। ਉਹਨੂੰ ਪੁੱਛਿਆ ਕਿ ਤੂੰ ਇਹ ਕੀ ਕਰਦਾ ਪਿਆ? ਕਹਿੰਦਾ ਤੈਨੂੰ ਅੰਦਰ ਆ ਕੇ ਦੱਸਦਾ। ਬਸ ਉਹਦਾ ਇਸ ਤਰ੍ਹਾਂ ਦਾ ਵਿਹਾਰ ਵੇਖ ਕੇ ਬੇਟੀ ਨੇ ਨਾ ਕਮਰੇ ਦੇ ਅੰਦਰ ਆਣ ਕੇ ਤੇ ਕਮਰਾ ਬੰਦ ਕਰ ਲਿਆ। ਉਹਨੇ ਦਰਵਾਜ਼ਾ ਤੋੜਨ ਦੀ ਕਾਫੀ ਕੋਸ਼ਿਸ਼ ਕੀਤੀ, ਲੇਕਿਨ ਦਰਵਾਜ਼ਾ ਨਹੀਂ ਟੁੱਟਾ ਤੇ ਥੋੜੀ ਦੇਰ ਬਾਅਦ ਉਹ ਭੱਜ ਗਿਆ ਵਾਪਸ।
ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਬੇਟੀ ਦਾ ਸਾਨੂੰ ਅੰਦਰ ਕਮਰੇ ਦੇ ਵਿੱਚੋਂ ਫੋਨ ਕੀਤਾ, ਅਸੀਂ ਆਏ ਆ, ਲੇਕਿਨ ਸਾਡੇ ਆਉਂਦਿਆਂ ਨੂੰ ਉਹ ਭੱਜ ਗਿਆ ਸੀ।
ਤੇ ਕੁਛ ਬੇਟੀ ਨੇ ਹੋਰ ਕੁਝ ਦੱਸਿਆ ਕਿ ਕੋਈ ਗਾਲ ਕੱਢੀ ਜਾਂ ਬੁਲਾਇਆ ਜਾਂ
ਲ- ਬਸ ਜੀ ਉਹ ਜਾਣ ਲੱਗਿਆ ਇੰਨਾ ਕਹਿ ਗਿਆ ਵੀ ਚਲੋ ਕੋਈ ਨਹੀਂ, ਫਿਰ ਦੁਕਾਨ ਤੇ ਮਿਲਾਂਗੇ।
ਕੋਈ ਹਥਿਆਰ?
ਉਹਦੇ ਕੋਲ ਇੱਕ ਲ- ਥੈਲਾ ਸੀਗਾ, ਉਹਦੇ ਵਿੱਚ ਦੋ ਤਿੰਨ ਚੀਜ਼ਾਂ ਹੈਗੀਆਂ ਸੀ, ਲੇਕਿਨ ਬੇਟੀ ਕਹਿੰਦੀ ਉਹਨੇ ਅੰਦਰੋਂ ਇਸ ਤਰ੍ਹਾਂ ਜਿਸ ਤਰ੍ਹਾਂ ਰਿਵਾਲਵਰ ਕੱਢਿਆ ਸੀਗਾ, ਲੇਕਿਨ ਰਿਵਾਲਵਰ ਕੱਢਿਆ ਸੀਗਾ ਇੱਕ, ਉਹਦੇ ਵਿੱਚ ਕੋਈ ਹਥੌੜੀ ਸੀਗੀ, ਕੁਛ ਇਸ ਤਰ੍ਹਾਂ ਦਾ ਸਮਾਨ ਹੈਗਾ ਸੀ।
ਤੇ ਜਿਹੜੀ ਪੁਲਿਸ ਨੂੰ ਕਾਰਵਾਈ ਵਾਸਤੇ ਕਿਹਾ ਤੁਸੀਂ?
ਪੁਲਿਸ ਨੂੰ ਸਰ ਅਸੀਂ ਕੱਲ੍ਹ ਸਵੇਰੇ ਸਾਢੇ ਦਸ ਵਜੇ ਦਾ ਟਾਈਮ ਇਹ ਕੰਮ ਹੋਇਆ ਦਾ, ਉਹਦੇ ਬਾਅਦ ਦੇ ਕਾਫੀ ਫੋਨ ਕੀਤੇ, ਚੌਂਕੀ ਵੀ ਗਏ ਆ, ਲੇਕਿਨ ਕੋਈ ਨਹੀਂ ਆਇਆ। ਫਿਰ ਸ਼ਾਮੀ ਚਾਰ ਵਜੇ ਅਸੀਂ ਇੱਕ ਸੌ ਬਾਰਾਂ ਤੇ ਕਾਲ ਕੀਤੀ, ਉਹਦੇ ਬਾਅਦ ਇੱਕ ਬੰਦਾ ਆਇਆ ਮੌਕਾ ਦੇਖਣ ਵਾਸਤੇ।
ਸਮਝਦੇ ਹੋ ਕੀ ਸਮਝਦੇ ਹੋ, ਕਿਉਂ ਨਹੀਂ ਆਏ, ਕੀ ਕਾਰਨ ਹੋਇਆ?
ਇਸ ਬਾਰੇ ਤੇ ਉਹ ਹੀ ਦੱਸਣਗੇ ਜੀ ਕਿਉਂ ਨਹੀਂ ਆਏ।
ਪਰ ਨਹੀਂ ਆਏ ਤੇ ਕਿੰਨਾ ਹੀ ਨਮੋਸ਼ੀ ਦੀ ਗੱਲ ਹੈ।
ਦੇਖੋ ਜੀ, ਆ ਅਸੀਂ ਤੇ ਆਪ ਸੋਚਦੇ ਪਏ ਵੀ ਇਹਦੇ ਵਿੱਚ ਸਾਡੀ ਕੀ ਸਿਕਿਉਰਿਟੀ, ਪੁਲਿਸ ਸਾਡੇ ਵਾਸਤੇ ਕੀ ਕਰਦੀ, ਪ੍ਰਸ਼ਾਸਨ ਕੀ ਕਰਦਾ ਪਿਆ, ਕੀ ਸਾਡੀ ਰੱਖਿਆ ਕਰੇਗਾ।
ਮੇਰਾ ਬਲਿੰਦਰ ਸ਼ਰਮਾ ਜੀ।
ਦਵਿੰਦਰ ਜੀ, ਕੀ ਵਾਕਿਆ ਹੋਇਆ ਇੱਥੇ ਦਾ ਵੱਡਾ ਜਿਹੜਾ ਦੇਖਣ ਨੂੰ ਆ ਰਿਹਾ?
ਕੱਲ ਸਾਨੂੰ ਸਾਡੇ ਗੋਰਖਾ ਮੈਂਬਰ ਆ ਮੈਨੂੰ ਫੋਨ ਕੀਤਾ ਕਿ ਇੱਦਾਂ ਮੇਰੇ ਭਰਾ ਦੇ ਘਰ ਆ ਕੰਮ ਹੋਇਆ। ਮੇਰਾ ਲਾਗੇ ਮੇਰੇ ਗੁਆਂਢੀ ਆਏ, ਦੋ ਬੰਦੇ ਆਏ ਆ, ਕਹਿੰਦੇ ਇੱਕ ਮਗਰ ਖਲੋਤਾ ਵਾ ਚੌਂਕ ਦੇ ਵਿੱਚ ਤੇ ਇੱਕ ਜਿਹੜਾ ਅੰਦਰ ਵਾ। ਉਹ ਬੇਟੀ ਇਹਨਾਂ ਦੀ ਇਕੱਲੀ ਸੀ, ਬੇਟੀ ਇਹਨਾਂ ਦੀ ਇਕੱਲੀ ਸੀ ਤੇ ਉਹ ਉਹ ਵਿਚਾਰੀ ਨੂੰ ਪਹਿਲਾਂ ਉਹਨੇ ਕਿਹਾ ਕਿ ਤੁਹਾਡੇ ਪਾਪਾ ਨੇ ਭੇਜਿਆ, ਤੇ ਉਹਨੇ ਵਿਚਾਰੀ ਨੇ ਬੂਹਾ ਪਤਾ ਨਹੀਂ ਖੁੱਲ੍ਹਾ ਦੇਖਿਆ ਸੀ, ਅੱਗੇ ਆਣ ਕੇ ਤੇ ਉਹ ਜਿਹੜਾ ਜੋ ਬੇਟੀ ਦੇ ਕਹਿਣ ਦੇ ਕੇ ਉਹਨੇ ਵੈਪਨ ਕੱਢਿਆ ਤੇ ਪਹਿਲੋਂ ਆਂਦੀ ਕਿ ਮੈਂ ਤੇਰੇ ਪਾਪਾ ਨੇ ਭੇਜਿਆ ਸੀ ਮਕਾਨ ਕਿਰਾਏ ਤੇ ਲੈਣਾ। ਉਹਨੇ ਕਿਹਾ ਕਿ ਮੈਂ ਆਪਣੇ ਪਾਪਾ ਨਾਲ ਗੱਲ ਕਰਦੀ ਆ, ਫੇਰ ਤੁਹਾਨੂੰ ਦੱਸਦੀ ਆ। ਪਰ ਉਹਨੇ ਲੱਤ ਮਾਰ ਕੇ ਅੰਦਰ ਆ ਗਿਆ ਤੇ ਬੇਟੀ ਜਿਹੜੀ ਆ ਵੜ ਗਈ ਅੰਦਰ ਤੇ ਲੱਤਾਂ ਮਾਰਦਾ ਰਿਹਾ, ਪਰ ਚਲੋ ਬਚਾਅ ਹੋ ਗਿਆ। ਮੈਂ ਤੇ ਪੰਜਾਬ ਸਰਕਾਰ ਨੂੰ ਇਹ ਕਹਿੰਦਾ ਕਿ ਭਗਵੰਤ ਮਾਨ ਜੀ ਰੌਲਾ ਪਾਈ ਜਾਂਦੇ ਆ ਕਿ ਅਸੀਂ ਬੜਾ ਪੁਲਿਸ ਦਾ ਆਹ ਕਰਤਾ, ਸਾਡੇ ਪਿੰਡ ਜਿਹੜਾ ਨਸ਼ਾ ਵਾ ਚਲੋ ਉਹ ਤਾਂ ਹੈਗਾ ਹੀ ਹੈਗਾ, ਪਰ ਆ ਜਿਹੜੀ ਗੁੰਡਾਗਰਦੀ ਹੋ ਰਹੀ ਆ, ਕਦੀ ਕਿਤੇ ਗੋਲੀ ਚੱਲਦੀ ਆ, ਕਦੀ ਕਿਸੇ ਦੇ ਘਰ ਪਾ ਰਹੀ ਆ, ਕਿੱਥੇ ਮੁਲਾਜ਼ਮ? ਐਸਐਸਪੀ ਸਾਹਿਬ ਨੂੰ ਬੇਨਤੀ ਕਰਦੇ ਆ ਕਿ ਸਾਹਿਬ ਜਿਹੜੇ ਕੱਲ੍ਹ ਦੇ ਅਸੀਂ ਫੋਨ ਵੀ ਕੀਤੇ ਆ ਚੌਂਕੀ ਇੰਚਾਰਜ ਨੂੰ, ਚਲੋ ਸਰ ਉਹ ਉਹ ਕੋਈ ਬੰਦੇ ਬੁੰਦੇ ਭੁਗਤਾਉਂਦੇ ਨਹੀਂ ਟਾਈਮ ਮੇਰੇ ਕੋਲ ਲੱਗਦਾ ਹੈਗਾ, ਪਰ ਇਹ ਆ ਕਿ ਜੇ ਕੱਲ੍ਹ ਨੂੰ ਕੋਈ ਜਾਨੀ ਮਾਲੀ ਦਾ ਨੁਕਸਾਨ ਹੋ ਗਿਆ ਤੇ ਕੌਣ ਜ਼ਿੰਮੇਵਾਰ ਵਾ?
ਨਹੀਂ ਤਾਂ ਬੰਦੇ ਕੱਲ ਭੁਗਤਾਨ ਗਏ, ਅੱਜ ਤੇ ਨਹੀਂ, ਅੱਜ ਤਾਂ ਆਉਣਾ ਚਾਹੀਦਾ ਸੀ।
ਮੈਂ ਉਹੀ ਤੁਹਾਨੂੰ ਬੇਨਤੀ ਕਰਨਾ ਵਾਂ ਕਿ ਵੇਖੋ ਜੀ, ਪੰਜਾਬ ਸਰਕਾਰ ਤੇ ਰੋਜ਼ ਕਹਿੰਦੀ ਆ ਕਿ ਅਸੀਂ ਇੱਕ ਮਿੰਟ 'ਚ ਕੰਮ ਕਰਦੇ ਆ, ਪਰ ਦੋ ਦਿਨ ਹੋ ਗਿਆ ਜੀ, ਆ ਵੇਖੋ ਕੀ ਹੁੰਦਾ। ਜੇ ਕਿਸੇ ਦਾ ਨੁਕਸਾਨ ਹੋ ਜਾਂਦਾ, ਜਿੱਦਾਂ ਉਹ ਕਹਿ ਕੇ ਗਏ ਕਿ ਤੁਹਾਨੂੰ ਬਾਅਦ 'ਚ ਫੇਰ ਵੇਖਾਂਗੇ, ਜੇ ਕੱਲ੍ਹ ਨੂੰ ਨੁਕਸਾਨ ਹੋ ਗਿਆ ਤਾਂ ਜ਼ਿੰਮੇਵਾਰ ਕੌਣ ਵਾ?
ਤੁਹਾਡਾ
ਮਨੀਸ਼ ਚੌਹਾਨ ਜੀ।
ਵੀਰ ਜੀ, ਕੀ ਹੋਇਆ ਤੁਹਾਡੇ ਭਰਾ ਦੇ ਨਾਲ?
ਕੱਲ ਸਾਢੇ ਕੁ ਦਸ ਵਜੇ ਦੇ ਟਾਈਮ ਨਾਲ ਬੇਟੀ ਦਾ ਫੋਨ ਆਇਆ ਆ ਵੱਡੇ ਬ੍ਰਦਰ ਨੂੰ ਵੀ ਘਰ ਦੇ ਅੰਦਰ ਕੋਈ ਦਾਖਲ ਹੋ ਗਿਆ ਆ ਤੇ ਉਹਨੇ ਤੋੜ ਭੰਨ ਚਾਲੂ ਕਰਤੀ, ਮਤਲਬ ਕੋਈ ਮਤਲਬ ਵਾਰਦਾਤ ਕਰਨ ਆਇਆ। ਕੁੜੀ ਨੇ ਆਪਣੇ ਆਪ ਨੂੰ ਕਮਰੇ 'ਚ ਬੰਦ ਕਰ ਲਿਆ। ਇਹ ਤੁਰੰਤ ਅਸੀਂ ਦੋ ਕੁ ਮਿੰਟ ਬਾਅਦ ਇੱਥੇ ਪਹੁੰਚੇ, ਉਨੀ ਚਿਰ ਨੂੰ ਉਹ ਨਿਕਲ ਗਿਆ। ਅਸੀਂ ਸੀਸੀਟੀਵੀ ਵੇਖਿਆ, ਬੇਟੀ ਨੂੰ ਪੁੱਛਿਆ, ਬੇਟੀ ਆਂਦੀ ਉਹਨੇ ਦਰਵਾਜ਼ਾ ਖੋਲ੍ਹ ਕੇ ਪੁੱਛਿਆ ਆ ਵੀ ਤੇਰੇ ਪਾਪਾ ਦਾ ਨਾਂ ਪਵਨ ਕੁਮਾਰ ਆ, ਕਿੱਥੇ? ਉਹਨੇ ਕਿਹਾ ਮੈਂ ਦੁਕਾਨ ਅਹ ਉਹ ਦੁਕਾਨ ਤੇ ਨੇ, ਉਹਨਾਂ ਨੂੰ ਉੱਥੇ ਮਿਲ ਲਓ। ਕਹਿੰਦਾ ਨਹੀਂ, ਤੁਸੀਂ ਫੋਨ ਕਰੋ, ਮੈਂ ਇੱਥੇ ਮਿਲਣਾ ਉਹਨਾਂ ਨੂੰ। ਉਹ ਬੇਟੀ ਫੋਨ ਕਰਨ ਲਈ ਕਮਰੇ 'ਚ ਜਦੋਂ ਆਉਣ ਲੱਗੀ, ਉਹਨੇ ਅੰਦਰ ਵੜ ਕੇ ਤੇ ਬਾਹਰ ਗੇਟ ਨੂੰ ਤਾਂ ਅਹ ਕੁੰਡਾ ਮਾਰ ਲਿਆ। ਬੇਟੀ ਨੇ ਦ- ਦ- ਕਿਹਾ ਵੀ ਤੂੰ ਇਹ ਕੀ ਕਰਨ ਲੱਗਾ? ਆਂਦਾ ਵੀ ਦੱਸਦਾ। ਉਹਨੇ ਆਪਣੇ ਲਿਫਾਫੇ 'ਚ ਜਦੋਂ ਹੱਥ ਪਾ ਕੇ ਕੁਛ ਕੱਢਣ ਦੀ, ਵੀਡੀਓ ਦੇ ਮੁਤਾਬਕ ਕੱਢਣ ਦੀ ਕੋਸ਼ਿਸ਼ ਕੀਤੀ, ਬੇਟੀ ਆਂਦੀ ਉਹ ਰਿਵਾਲਵਰ ਸੀ ਤੇ ਮੈਂ ਉਹਨੂੰ ਵੇਖ ਕੇ ਜਦੋਂ ਬੂਹਾ ਬੰਦ ਕਰ ਲਿਆ ਆ ਤੇ ਉਹ ਬਾਹਰੋਂ ਲੱਤਾਂ ਮਾਰ ਕੇ ਕਦੀ ਕੁਛ ਕਰਕੇ ਦਰਵਾਜ਼ਾ ਤੋੜਨ ਦੀ ਕੋਸ਼ਿਸ਼ ਕੀਤੀ ਆ ਤੇ ਪਰ ਚਲੋ ਪ੍ਰਮਾਤਮਾ ਦੀ ਕਿਰਪਾ ਨਾਲ ਬੇਟੀ ਦਾ ਬਚਾਅ ਹੋ ਗਿਆ। ਅਸੀਂ ਪੁਲਿਸ ਨੂੰ ਇਨਫੋਰਮ ਕੀਤਾ, ਇੱਕ ਸੌ ਬਾਰਾਂ ਤੇ ਕਾਲ ਕੀਤੀ ਆ, ਚੌਂਕੀ ਜਾ ਕੇ ਵੀ ਮਿਲੇ, ਐਸਐਚਓ ਸਾਹਿਬ ਨਾਲ ਵੀ ਗੱਲ ਕੀਤੀ ਆ ਵੀ ਜਿੱਦਾਂ ਮਰਜ਼ੀ ਬੰਦਾ ਟਰੇਸ ਕਰੋ। ਪੁਲਿਸ ਨੇ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਕੋਈ ਹੋਈ ਕਾਰਵਾਈ?
ਮਤਲਬ ਇਹੀ ਕਹਿੰਦੇ ਰਹੇ, ਹਜੇ ਤੱਕ ਉਹ ਘਰ ਵੀ ਨਹੀਂ ਆ ਕੇ ਉਹਨਾਂ ਨੇ ਵੇਖਿਆ ਵੀ।
ਕੀ ਕਾਰਨ ਸਮਝਦੇ?
ਦੇਖੋ ਜੀ, ਅਸੀਂ ਤਾਂ ਹੁਣ ਇਹ ਪੁਲਿਸ ਹੀ ਦੱਸ ਸਕਦੀ ਆ। ਐਸਐਚਓ ਸਾਹਿਬ ਨਾਲ ਵੀ ਸੰਪਰਕ ਕੀਤਾ ਗਿਆ, ਉਹ ਆਂਦੇ ਮੈਂ ਕਾਰਵਾਈ ਕਰਾ ਰਿਹਾ ਆ, ਬੰਦੇ ਨੂੰ ਟਰੇਸ ਕਰਵਾਉਂਦੇ ਆ।
ਦਰਖਾਸਤ ਦਿੱਤੀ ਹੈ?
ਹਾਂਜੀ ਹਾਂਜੀ ਬਿਲਕੁਲ ਦਰਖਾਸਤ ਦਿੱਤੀ ਆ, ਬਕਾਇਦਾ ਇੱਕ ਸੌ ਬਾਰਾਂ ਤੇ ਵੀ ਦਰਖਾਸਤ ਦਿੱ- ਪਾਈ ਆ।
ਤੇ ਜੇ ਨਹੀਂ ਹੁੰਦੀ ਕਾਰਵਾਈ ਤੇ ਕੀ ਅਗਲਾ ਤੁਹਾਡਾ ਕਦਮ ਕੀ ਹੋਊ?
ਕੋਈ ਜੇ ਨਹੀਂ ਕੋਈ ਕਾਰਵਾਈ ਆ, ਸਾਨੂੰ ਤੇ ਜੋ ਮਹੱਲੇ ਨਿਵਾਸੀ, ਪਿੰਡ ਨਿਵਾਸੀ ਆ, ਮੈਂ ਖੁਦ ਮੈਂਬਰ ਪੰਚਾਇਤ ਆ, ਮੈਂਬਰ ਪੰਚਾਇਤ ਸਰਪੰਚ ਲੈ ਕੇ ਅਸੀਂ ਕੋਈ ਐਸਐਸਪੀ ਸਾਹਿਬ ਨੂੰ ਮਿਲਾਂਗੇ, ਐਸਪੀ ਸਾਹਿਬ ਨੂੰ ਮਿਲਾਂਗੇ, ਫਿਰ ਵੀ ਨਹੀਂ ਕੋਈ ਹੁੰਦੀ, ਫਿਰ ਵੇਖੋ ਪਿੰਡ ਸਾਰਾ ਰਲ ਕੇ ਕੀ ਕਹੋਗੇ। ਅੱਗੇ ਵੀ ਬਹੁਤ ਪਿੰਡ 'ਚ ਵਾਰਦਾਤਾਂ ਹੋਈਆਂ ਇੱਦਾਂ।